1158 ਸਹਾਇਕ ਪ੍ਰੋਫੈਸਰ ਕੋਡ ਆਫ ਕੰਡਕਟ ਦੇ ਦੌਰਾਨ punjab ਦੇ ਸਰਕਾਰੀ ਕਾਲਜਾਂ ਵਿੱਚ ਬਿਨਾਂ ਮੈਡੀਕਲ ਅਟੈਸਟੇਸ਼ਨ ਵੰਡੇ ਜਾ ਰਹੇ ਹਨ ਅਤੇ ਪੱਤਰ ਜਾਰੀ ਕਰਕੇ DHE ਦਫ਼ਤਰ ਮੋਹਾਲੀ ਵਿਖੇ ਦਫ਼ਤਰੀ ਸਟਾਫ ਦੀ ਸ਼ਨੀ ਐਤਵਾਰ ਨੂੰ ਜੁਆਇਨਿੰਗ ਕਰਵਾਇਆ ਜਾ ਰਿਹਾ ਹੈ, ਜਿਸ ਦਾ ਸਰਕਾਰੀ ਕਾਲਜ ਸਹਾਇਕ ਪ੍ਰੋਫੈਸਰ ਐਸੋਸੀਏਸ਼ਨ ਪੰਜਾਬ ਨੇ ਸੰਪੂਰਨ ਅਧਿਆਪਕ ਵਰਗ ਵਿੱਚ ਰੋਸ ਹੈ। ਆਉਣ ਵਾਲੇ ਦਿਨਾਂ ਵਿੱਚ ਸਰਕਾਰ ਵਿਰੁੱਧ ਸੰਘਰਸ਼ ਤੇਜ਼ ਕੀਤਾ ਜਾਵੇਗਾ, ਜੇਕਰ ਸਰਕਾਰ ਹਰਿਆਣਾ ਸਰਕਾਰ ਦੀ ਤਰਜ਼ ਤੇ ਸਾਨੂੰ ਬੇਸਿਕ ਪੇ, DA ਦੇ ਕੇ 58 ਸਾਲ ਤੱਕ ਨੌਕਰੀਆਂ ਸੁਰੱਖਿਅਤ ਕੀਤੀਆਂ ਜਾਣ।
ਸਰ, ਮੇਰਾ ਨਾਮ ਹੈ ਅੰਮ੍ਰਿਤ ਸਮਰਾ, ਮੈਂ ਪ੍ਰਧਾਨ ਹਾਂ ਗਵਰਨਮੈਂਟ ਕਾਲਜ ਟੀਚਰ ਐਸੋਸੀਏਸ਼ਨ ਪੰਜਾਬ ਤੇ ਆਪਾਂ ਖੜ੍ਹੇ ਹਾਂ ਇਸ ਵੇਲੇ ਗਵਰਨਮੈਂਟ ਮਹਿੰਦਰਾ ਕਾਲਜ ਪਟਿਆਲਾ। ਸਰ, ਇਹਦੇ ਬਾਰੇ ਮੈਂ ਕੋਈ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ। ਦੇਖੋ, ਉਹਦਾ ਕੋਰਟ ਨੇ ਆਰਡਰ ਦਿੱਤੇ ਆ ਤੇ ਉਹ ਦੇਖੋ ਜਿੱਤ ਕੇ ਆਏ ਆ, ਗਲਤ ਹੈ, ਸਹੀ ਹੈ, ਜੋ ਮਰਜ਼ੀ ਹੈ, ਸਰਕਾਰ ਨੇ ਕੀ ਕੀਤਾ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ। ਇਸ ਤੋਂ ਇਲਾਵਾ ਤੁਸੀਂ ਮੈਨੂੰ ਕੁਝ ਪੁੱਛਣਾ ਚਾਹੋ ਤਾਂ।
ਲੇਕਿਨ ਸਰ, ਤੁਸੀਂ ਪ੍ਰਧਾਨ ਹੋ, ਤੁਹਾਨੂੰ ਇਹ ਨੌਲੇਜ ਵੀ ਹੋਣਾ ਕਿ ਸਰਕਾਰ ਦੇ ਲਈ ਕੇਸ ਚੱਲ ਰਿਹਾ ਤੁਹਾਡਾ। ਹਲੇ ਹੈਗਾ ਸੁਪਰੀਮ ਕੋਰਟ, ਲੇਕਿਨ ਸਰ ਜੁਆਇਨਿੰਗ ਕਰਨੀ, ਜੁਆਇਨਿੰਗ ਦੇਣੀ, ਪ੍ਰਧਾਨ ਹੋ ਸਰ ਤੁਸੀਂ।
ਸਰ, ਸਰਕਾਰ ਤੇ ਕਮੈਂਟ ਕਰਨ ਸਰ, ਇਸ ਬਾਰੇ ਮੈਂ ਕੁਛ ਇਸ ਬਾਰੇ ਮੈਂ
ਤੁਹਾਡੇ ਮੈਂਬਰ ਖੜੇ ਆ ਔਰ ਕਿਸ ਕਾਰਨ ਕਰਕੇ ਖੜੇ ਆ ਜੋ ਗੈਸਟ ਫੈਕਲਟੀ ਖੜੇ ਨੇ?
ਨਹੀਂ, ਇਹ ਵੀ ਮੇਰੇ ਛੋਟੇ ਭਰਾ ਹੈ, ਜਿਹੜੇ ਆ ਰਹੇ ਆ ਉਹ ਵੀ ਮੇਰੇ ਛੋਟੇ ਭਰਾ ਹੈ ਤੇ ਐਸੋਸੀਏਸ਼ਨਾਂ ਦੋ ਤਿੰਨ ਹੈ। ਗਵਰਨਮੈਂਟ ਕਾਲਜ ਟੀਚਰ ਐਸੋਸੀਏਸ਼ਨ regular ਦੀ ਉਹਨਾਂ ਦਾ ਮੈਂ ਪ੍ਰਧਾਨ ਹੈ, ਦੂਜਿਆਂ ਦੇ ਇਹ ਪ੍ਰਧਾਨ ਖੜ੍ਹੇ ਨੇ, ਠੀਕ ਹੈ, ਇਹ ਵੀ ਮੇਰੇ ਭਰਾ ਨੇ। ਅਸੀਂ ਬਹੁਤ ਸਾਰੀਆਂ ਲੜਾਈਆਂ ਇਕੱਠੇ ਹੋ ਕੇ ਲੜੀਆਂ ਤੇ ਜਿੱਤੀਆਂ ਵੀ ਆ।
ਇਹਨਾਂ ਦੇ ਸਵਾਲ ਨੇ ਤੁਹਾਡੇ ਤੋਂ ਵੀ ਜਿਹੜੀ ਭਰਤੀ ਆ ਉਹ ਇਲੀਗਲ ਕੀਤੀ ਜਾ ਰਹੀ ਹੈ, ਸੈਟਰਡੇ ਨਾਈਟ ਭਰਤੀ ਕਰਨ ਦਾ ਇਹਨਾਂ ਨੂੰ ਕਾਰਨ ਨਹੀਂ ਸਮਝਾ ਦਿਓ।
ਇਸ ਬਾਰੇ ਮੈਂ ਸਰ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ। ਮੈਨੂੰ ਜੇ ਤੁਸੀਂ
ਲੇਕਿਨ ਨਹੀਂ ਲੱਗਦਾ ਕਿਤੇ ਨਾ ਸਰ ਇਹਨਾਂ ਨਾਲ ਧੱਕਾ ਹੈ?
ਇਹ ਮੈਂ ਮੰਨਦਾ, ਇਸ ਬਾਰੇ ਮੈਂ ਪੱਕੀ ਗੱਲ ਮੰਨਦਾ। ਸਾਡੀ ਜਦੋਂ ਇੱਕ ਦੋ ਮੀਟਿੰਗਾਂ ਹੋਈਆਂ ਪਿਛਲੀ ਵਾਰੀ ਸੈਕਟਰੀ ਸਾਹਿਬ ਨਾਲ, ਤੇ ਅਸੀਂ ਉਦੋਂ ਵੀ ਇਹਨਾਂ ਦੇ ਪ੍ਰਧਾਨ ਜ਼ੋਨਲ ਪ੍ਰੈਜ਼ੀਡੈਂਟ ਨੇ ਹੁਕਮ ਚੰਦ ਜੀ ਨਾਲ ਸੀਗੇ ਸਾਡੇ, ਅਸੀਂ ਬੁਲਾਏ ਸਪੈਸ਼ਲ, ਉਸ ਵਿੱਚ ਮੀਟਿੰਗ 'ਚ ਵੀ ਬੈਠੇ ਸੀ। ਅਸੀਂ ਉਦੋਂ ਵੀ ਕਿਹਾ ਸੀਗਾ ਕਿ ਇਹਨਾਂ ਨੂੰ ਡਾਈਂਗ ਕੇਡਰ ਬਣਾ ਦੇਣਾ ਚਾਹੀਦਾ, ਕਿਉਂਕਿ ਬਹੁਤ ਸਾਲ ਹੋ ਗਏ ਲੱਗਿਆਂ ਨੂੰ, 20-20 ਸਾਲ ਲੱਗਿਆਂ ਨੂੰ ਹੋ ਗਏ। ਹੁਣ ਅੱਜ ਦੀ ਡੇਟ 'ਚ ਕਿੱਥੇ ਜਾਣਗੇ? ਠੀਕ ਹੈ। ਦੂਜੇ ਪਾਸੇ ਜੇ ਆਪਾਂ ਦੇਖੀਏ, ਹਰਿਆਣੇ ਨੇ ਪਿਛਲੇ ਹੀ ਮੇਰੇ ਖਿਆਲ 2 ਕੁ ਹਫ਼ਤੇ ਹੋਏ, 2-3 ਹਫ਼ਤੇ ਹੋਏ ਆ, 2300 ਪੋਸਟਾਂ ਕੱਢੀਆਂ, 3500 ਬੰਦੇ ਦੇ ਕਰੀਬ ਉੱਥੇ ਲੱਗਿਆ ਹੋਇਆ ਆਲਰੇਡੀ, ਲਗਭਗ 5000 ਦੇ ਕਰੀਬ ਪੋਸਟਾਂ ਉੱਥੇ ਹਰਿਆਣਾ 'ਚ। ਸਵਾਲ ਉੱਠਦਾ ਵੱਡਾ ਇਹ ਹੈ ਹਾਇਰ ਐਜੂਕੇਸ਼ਨ ਲੈ ਕੇ ਕਿ punjab ਵੱਡਾ ਜਾਂ ਹਰਿਆਣਾ ਵੱਡਾ? ਹਰਿਆਣੇ ਦੇ ਵਿੱਚ 5000 ਪੋਸਟਾਂ ਹੋਣ, punjab 'ਚ 2000 ਨਾ ਹੋਵੇ। ਈਵਨ ਹਿਮਾਚਲ 'ਚ ਵੀ 3000 ਤੋਂ ਉੱਪਰ ਪੋਸਟ ਹੈ। ਦੋਨੇ ਪਾਰਟੀਆਂ ਐਡਜਸਟ ਵਧੀਆ ਤਰੀਕੇ ਨਾਲ ਹੋ ਸਕਦੀਆਂ, ਠੀਕ ਹੈ। ਇਹਨਾਂ ਨੂੰ ਡਾਈਂਗ ਕੇਡਰ ਬਣਾ ਦਿਓ, ਠੀਕ ਹੈ, ਓਕੇ ਹੈ। ਇਹ ਥੋੜ੍ਹਾ ਹੁਣ ਗੱਲ ਹੈਗੀ ਆ ਵੀ ਹਾਂ ਜੀ ਅਸੀਂ ਕਰ ਲਿਆ ਜੋ ਕਰਨਾ ਸੀ ਤੁਹਾਡੇ ਨਾਲ, ਤੁਸੀਂ ਜਿੰਨਾ ਤੁਹਾਡੇ ਕੋਲ ਕੰਮ ਕਰਾਉਣਾ ਸੀ ਕਰਾ ਲਿਆ, ਹੁਣ ਤੁਸੀਂ ਜਾਓ।
ਸਰ, ਪੋਸਟਾਂ ਦੀ ਗੱਲ ਕਰੀਏ, ਜਿੱਦਾਂ ਤੁਹਾਨੂੰ ਕਹਿੰਦੇ ਹੋ ਸਰਕਾਰ ਜਾਇਜ਼ ਹੈ, ਜਿੱਦਾਂ ਹੁਣ ਪੋਸਟਾਂ ਖੋਲ੍ਹੀਆਂ ਸੀ, ਕਿਉਂਕਿ ਚੋਣ ਜਾਬਤਾ ਵੀ ਲੱਗਿਆ ਗਿਆ, ਪੰਚ ਸਰਪੰਚਾਂ ਦੀ ਚੋਣਾਂ ਵੀ ਹੈਗੀਆਂ।
ਸਰ, ਉਹ ਮੈਂ ਪਹਿਲਾਂ ਹੀ ਕਮੈਂਟ ਕਰ ਚੁੱਕਿਆ। ਮੈਂ ਉਸ ਵਾਲੇ ਉਹ ਮੈਂ ਉਹਨਾਂ ਦਾ ਪ੍ਰਧਾਨ ਹਾਂ, ਮੇਰੇ ਵਾਸਤੇ ਉਹ ਵੀ ਜਾਇਜ਼ ਹੈ, ਨਜਾਇਜ਼ ਮੈਂ ਕਿੱਦਾਂ ਕਹਿ ਸਕਦਾ? ਉਹ ਸਿਲੈਕਟ ਹੋ ਕੇ ਆਏ ਆ। ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਇਹਨਾਂ ਨੂੰ ਕੱਢ ਦਿਓ। ਮੈਂ ਇਹ ਕਹਿ ਰਿਹਾ, ਉਹਨਾਂ ਨੂੰ ਵੀ ਜੁਆਇਨ ਕਰਾਓ, ਇਹਨਾਂ ਨੂੰ ਜੁਆਇਨ ਕਰਾਓ।
ਨਹੀਂ, ਆਪਾਂ ਜੁਆਇਨਿੰਗ ਦੀ ਗੱਲ ਕਰ ਰਹੇ ਹਾਂ।
ਸਰ, ਚਾਰ
ਚੋਣ ਜਾਬਤਾ ਲੱਗੀ ਹੈ, ਚੋਣ ਜਾਬਤਾ ਤੇ ਜੁਆਇਨਿੰਗ ਹੋ ਸਕਦੀ ਹੈ।
ਇਹ ਤਾਂ ਸਰਕਾਰ, ਇਹ ਦੇਖੋ, ਇਹ ਸਰਕਾਰ ਦੇ ਵਿੱਚ ਜਵਾਬ ਜਾਂ ਕੰਪਲੇਂਟ ਹੋਏਗੀ ਹੋਣੀ ਆ ਆਪਣਾ election ਕਮਿਸ਼ਨ ਨੂੰ, ਤਾਂ ਉਹ ਦੇਖੇ ਜਾਂ ਸਰਕਾਰ ਦੇਖੇ। ਮੈਂ ਤਾਂ ਕੌਣ ਹੁੰਦਾ ਇਸ ਮਾਮਲੇ ਦਖਲ ਦੇਣ ਵਾਲਾ? ਮੈਂ ਤਾਂ ਇੰਨਾ ਜਾਣਦਾ ਕਿ ਮੈਨੂੰ ਨਹੀਂ ਲੱਗਦਾ ਕਿ ਦੋਨਾਂ ਪਾਰਟੀਆਂ ਨੂੰ ਕੱਢਣ ਦੀ ਲੋੜ ਹੈਗੀ। ਦੋਨੇ ਪਾਰਟੀਆਂ ਐਡਜਸਟ ਵਧੀਆ ਤਰੀਕੇ ਨਾਲ ਹੋ ਸਕਦੀਆਂ। ਉਹਦਾ ਕਾਰਨ ਇਹ ਹੈ ਕਿ ਸਾਡੇ ਕੋਲ ਇਸ ਵੇਲੇ ਲਗਭਗ ਮੇਰੇ ਖਿਆਲ 150 200 ਦੀ ਕਲਾਸ ਤਾਂ ਹੈਗੀ ਹੈ,
200, 250, 400।
ਹੈਗੀ ਹੈ। ਇਹੀ ਬੋਲ ਰਿਹਾ, ਮੈਂ ਨਹੀਂ ਬੋਲ ਰਿਹਾ, ਇਹੀ ਬੋਲ ਰਿਹਾ। ਤੇ ਜੇ ਉਹ ਵੀ ਆ ਜਾਣਗੇ ਤਾਂ ਵੀ ਕਲਾਸ ਜਿਹੜਾ ਰੇਸ਼ੋ ਹੈਗੀ ਹੈ ਸਰਕਾਰ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦੀ, ਉਹ ਹੈਗੀ 40 ਜਾਂ 60 ਪਰ ਟੀਚਰ। ਇੱਥੇ ਰੇਸ਼ੋ ਕੀ ਹੈ ਚੱਲ ਰਹੀ? 150, 200, 400। ਠੀਕ ਹੈ, ਤੁਸੀਂ ਪੋਸਟਾਂ ਵਧਾਓ, ਇਹ ਥੋੜ੍ਹਾ ਮਤਲਬ ਹੈ ਕਿ ਤੁਸੀਂ ਕਿਸ ਨੂੰ ਰੱਖ ਲਓ, ਕਿਸ ਨੂੰ ਬਾਹਰ ਕੱਢ ਦਿਓ। ਇਹਨਾਂ ਨੇ ਵੀ ਕੰਮ ਬਹੁਤ ਕੀਤਾ ਹੈ। ਇਹਨਾਂ ਮੈਂ ਸਾਡੀਆਂ ਜਿਹੜੀਆਂ ਹਮਦਰਦੀ ਇਹਨਾਂ ਦੇ ਨਾਲ ਵੀ ਉਨੀ ਹੈ ਜਿੰਨੀ ਆਪਣੇ ਨਾਲ ਹੈ ਮੇਰੀ।
ਸਮਰਾ ਜੀ, ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਕਿ ਉਹ ਵੀ ਸਾਡੇ ਹੀ ਨੇ, ਇਹ ਵੀ ਸਾਡੇ ਹੀ ਨੇ, ਕਾਲਜਾਂ ਦੇ ਵਿੱਚ ਤੁਹਾਡੇ ਕੋਲੋਂ ਪੁੱਛਿਆ ਜਾਂਦਾ ਕਿ ਹਾਂ ਕਿ ਤੁਹਾਡੇ ਕੋਲ ਟੀਚਰ ਹੈਗੇ ਨੇ ਇਹ ਵਾਲੇ ਜਾਂ ਨਹੀਂ ਹੈਗੇ, ਇੰਨੇ ਕੁ ਟੀਚਰ ਤੁਹਾਨੂੰ ਲੋੜ ਹੈਗੀ ਹੈ, ਇਹ ਵੀ ਤਾਂ ਪੁੱਛਿਆ ਹੀ ਜਾਂਦਾ ਹੁੰਦਾ ਹੋਵੇਗਾ।
ਕੌਣ ਪੁੱਛਦਾ ਸਰ? ਅੱਜ ਤੱਕ ਤਾਂ ਕਿਸੇ ਨੇ ਪੁੱਛਿਆ ਨਹੀਂ। ਆਹ ਨਾਲ ਖੜੇ ਆ, ਪੁੱਛ ਲਓ।
ਫਿਰ
ਇਹਨਾਂ ਉਹ ਉਲਟਾ ਇਹਨਾਂ ਨੇ ਯੂਜੀਸੀ ਨੂੰ ਕੰਪਲੇਂਟ ਕੀਤੀ ਆ।
ਬਿਨਾਂ ਉਸ ਤੋਂ ਹੀ ਨੋਟੀਫਿਕੇਸ਼ਨ ਕੱਢ ਦਿੰਦੇ ਨੇ ਕਿ ਜਾਂ ਉਸ ਤੋਂ ਕਿ
ਐਡਮਿਸ਼ਨ ਤਾਂ ਸਰ ਇੱਥੇ 1900 ਦੀ ਐਡਮਿਸ਼ਨ ਵੀ ਰਹੀ ਹੈ ਮਹਿੰਦਰਾ ਕਾਲਜ 'ਚ। ਮਹਿੰਦਰਾ ਕਾਲਜ ਪਟਿਆਲਾ 'ਚ ਪਿਛਲੇ ਤੋਂ ਪਿਛਲੇ ਸਾਲ ਕਿੰਨੇ ਦੀ ਐਡਮਿਸ਼ਨ ਸੀ?
1900, 2000 BA 1 ਚ ਓਵਰਆਲ 8000, 9000।
1900 ਦੀ BA 1 ਚ, BA first year ਚ। ਤੇ ਟੀਚਰ ਕਿੰਨੇ ਸੀ? ਟੀਚਰ ਕਿੰਨੇ ਸੀ ਅੰਗਰੇਜ਼ੀ ਦੇ? ਰੈਗੂਲਰ ਟੀਚਰ 4 ਤੇ ਦੂਜੇ ਟੀਚਰ ਕਿੰਨੇ ਸੀ? ਮੇਰੇ ਖਿਆਲ 'ਚ ਪੰਜ ਚਾਰ ਉਹ ਹੋਣਗੇ। 200-200 ਦੀ ਕਲਾਸ ਪੜ੍ਹਾਈ ਹੈ ਇੱਥੇ।
ਤੁਸੀਂ ਹੁਣ ਜਿਹੜੇ ਨਵੇਂ ਜਿਹੜੇ ਬੱਚੇ ਆ ਰਹੇ ਨੇ, ਉਹਨਾਂ ਵੱਲੋਂ ਨਾਲ ਉਹਨਾਂ ਦੇ ਵੀ ਉਹ ਤੇ ਇਹਨਾਂ ਦੇ ਨਾਲ ਵੀ ਉਹ?
ਦੇਖੋ ਜੀ, ਉਹ ਮੇਰਾ ਹਿੱਸਾ ਹੈ, ਮੈਂ ਉਹਨਾਂ ਦਾ ਪ੍ਰਧਾਨ ਹਾਂ।
ਇਹ ਤੁਹਾਡੇ ਹਿੱਸਾ ਨਹੀਂ ਹੈ?
ਸੁਣ ਲਓ ਬਈ, ਪੂਰੀ ਗੱਲ ਸੁਣੀ ਨਹੀਂ ਨਾ ਤੁਸੀਂ ਅਜੇ। ਉਹ ਮੇਰਾ ਹਿੱਸਾ ਹੈ, ਮੈਂ ਉਹਨਾਂ ਦਾ ਪ੍ਰਧਾਨ ਹਾਂ, ਮੈਂ ਰਿਪਰੈਜ਼ੈਂਟ ਕਰਦਾ ਉਹਨਾਂ ਨੂੰ, ਨੰਬਰ 1। ਦੂਜੇ ਪਾਸੇ ਇਹ ਮੇਰੇ ਨਾਲ ਹਮੇਸ਼ਾ, ਜਦੋਂ ਉਹ ਨਹੀਂ ਸੀਗੇ, ਉਹ ਅੱਜ ਆ ਰਹੇ ਹੈ, they are most welcome from my side being ਪ੍ਰਧਾਨ। ਪਰ ਇਹ ਜਦੋਂ ਉਹ ਨਹੀਂ ਸੀ, ਕਾਲਜਾਂ ਨੂੰ ਚਲਾਉਣ ਵਾਲਾ ਕੋਈ ਨਹੀਂ ਸੀ, ਉਦੋਂ ਇਹ ਵੀ ਖੜੇ ਰਹੇ ਆ।
ਲੇਕਿਨ ਇਹ ਪ੍ਰੋਟੈਸਟ ਵੀ ਕਰ ਰਹੇ ਸੀ ਸਰ, ਲੰਬੇ ਸਮੇਂ ਤੋਂ ਪ੍ਰੋਟੈਸਟ ਵੀ ਕਰ ਰਹੇ ਸੀ।
ਹਾਂ, ਮੈਂ ਨਾਲ ਹੀ ਕਹਿ ਰਿਹਾ ਵੀ ਇਹ ਨਾਲ ਵੀ ਖੜੇ ਰਹੇ ਆ। ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸ ਨੂੰ ਕੱਢ ਦਿਓ, ਕਿਸ ਨੂੰ ਰੱਖ ਲਓ। ਜੋ ਤੁਹਾਡੇ ਕੋਲ ਆਪਾਂ ਰੇਸ਼ੋ ਮੇਨਟੇਨ ਕਰੋ, ਸਰਕਾਰ ਜਿਹੜੀ ਯੂਜੀਸੀ ਦੀ ਹੈ, ਜੇ ਰੇਸ਼ੋ ਮੇਨਟੇਨ ਕਰੋਗੇ, ਤੁਹਾਨੂੰ ਇਹਨਾਂ ਨੂੰ ਰੱਖ ਕੇ, ਉਹਨਾਂ ਨੂੰ ਵੀ ਰੱਖ ਕੇ, ਤੁਹਾਨੂੰ ਘੱਟੋ ਘੱਟ ਨਹੀਂ 1000 ਹੋਰ ਬੰਦੇ ਦੀ ਲੋੜ ਹੈ ਅਜੇ, 1000 ਹੋਰ ਬੰਦੇ ਦੀ ਲੋੜ ਹੈ। ਉਹਦੇ ਵਾਸਤੇ ਤੁਸੀਂ ਪੋਸਟਾਂ ਕ੍ਰੀਏਟ ਕਰੋ। ਇਹ ਤਾਂ ਕੋਈ ਗੱਲ ਨਹੀਂ ਨਾ। ਪਹਿਲਾਂ ਅਸੀਂ ਕਾਲਜ ਵੇਚਣ ਲੱਗੇ ਸੀ, ਤੁਹਾਡੇ ਸਾਹਮਣੇ ਹੀ ਆ ਤੁਸੀਂ।
ਲੇਕਿਨ ਮੁੱਦਾ ਸਰ ਰਾਤ ਨੂੰ ਜੁਆਇਨਿੰਗ ਕਰਾਉਣ ਦਾ ਹੈ।
ਦੇਖੋ, ਇਹਦੇ ਮਾਮਲੇ 'ਚ ਮੈਂ ਕੁਝ ਨਹੀਂ ਕਹਿ ਸਕਦਾ ਇਸ ਵੇਲੇ। ਮੈਂ ਤਾਂ ਉਹੀ
ਪ੍ਰੋਫੈਸਰ ਕੁਲਤਾਰ ਸਿੰਘ, ਸਰਕਾਰੀ ਕਾਲਜ ਲੜਕਾ,
ਸਰ, ਕਾਰਨ ਕੀ ਹੈ ਅੱਧੀ ਰਾਤੀ ਸਰਕਾਰੀ ਹਸਪੀਟਲ, ਸਰਕਾਰੀ ਸਕੂਲ ਦੇ ਬਾਹਰ ਖੜ੍ਹੇ ਹੋ, ਕਾਰਨ?
ਸਰਕਾਰੀ ਕਾਲਜ। ਅਸੀਂ ਗੈਸਟ ਫੈਕਲਟੀ ਤੇ ਪਾਰਟ ਟਾਈਮ ਨਾਲ ਪ੍ਰੋਫੈਸਰ ਹਾਂ ਜੀ। ਤੇ ਲਗਭਗ 20-25 ਸਾਲ ਤੋਂ ਹਰ ਕੋਈ ਪਾਰਟ ਟਾਈਮਰ ਕੇ ਗੈਸਟ ਫੈਕਲਟੀ, ਕਿਸੇ ਨੂੰ 20 ਸਾਲ, ਕਿਸੇ ਨੂੰ 24 ਸਾਲ, ਕਿਸੇ ਨੂੰ 25 ਸਾਲ, ਤੇ ਦੋ ਚਾਰ ਸਾਡੇ ਵਿੱਚੋਂ ਰਿਟਾਇਰ ਵੀ ਹੋ ਗਏ ਬਿਨਾਂ ਪੱਕੇ ਹੋਏ, ਤੇ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਮਿਲਿਆ, ਕੁਝ ਨਹੀਂ। ਤੇ ਅਸੀਂ ਸ਼ੁਰੂ ਤੋਂ ਹੀ ਰੈਗੂਲਰ ਨਾਲੋਂ ਵੀ ਜ਼ਿਆਦਾ ਡਿਊਟੀਆਂ ਦਿੰਦੇ ਰਹੇ ਹਾਂ। election ਡਿਊਟੀਆਂ ਵੀ ਅਸੀਂ ਦਿੱਤੀਆਂ, ਹੁਣ ਵੀ ਮੇਰੀ ਰਿਟਰਨਿੰਗ ਅਫਸਰ ਦੀ ਡਿਊਟੀ ਵੀ ਲੱਗੀ ਹੋਈ ਹੈ ਦੇਖੋ। ਤੇ ਇਸ ਤੋਂ ਇਲਾਵਾ ਅਸੀਂ ਪੇਪਰ ਦੀ ਡਿਊਟੀਆਂ, ਪੇਪਰ ਚੈਕਿੰਗ ਹੋ ਗਿਆ, ਜਾਂ ਜੋ ਕਾਲਜ ਦੀ ਜਿਹੜੀ ਵੀ ਵੱਡੀ ਤੋਂ ਵੱਡੀ ਡਿਊਟੀ ਆ, ਨੈਕ ਦੀ ਡਿਊਟੀਆਂ, ਸਾਰੀਆਂ ਅਸੀਂ ਹੀ ਨਿਭਾਉਂਦੇ ਰਹੇ ਹਾਂ। ਤੇ ਇੰਨੇ ਸਾਲਾਂ ਤੋਂ ਅਸੀਂ ਹੀ ਕਾਲਜ ਚਲਾਏ ਹੈ, ਤੇ ਅੱਜ ਸਾਨੂੰ ਇਹ ਨੌਬਤ ਆ ਗਈ ਹੈ ਵੀ ਅਸੀਂ ਜੋਬ ਤੋਂ ਬਾਹਰ ਸੜਕ ਤੇ ਰੁਲਣ ਨੂੰ ਹੋਏ ਪਏ। ਕਾਰਨ ਇਹ ਹੈ ਵੀ ਸਰਕਾਰ ਨੇ, ਚੰਨੀ ਸਰਕਾਰ ਨੇ ਵੋਟਾਂ election ਵੇਲੇ ਇਸ ਚੀਜ਼ ਦਾ ਫਾਇਦਾ ਲੈਣ ਨੂੰ ਵੀ ਵੋਟਾਂ ਦੇ ਵਿੱਚ ਸਾਨੂੰ ਫਾਇਦਾ ਮਿਲੇਗਾ, ਕਾਂਗਰਸ ਸਰਕਾਰ ਨੇ ਕੋਸ਼ਿਸ਼ ਇਹ ਕੀਤੀ, ਉਹਨਾਂ ਨੇ ਫਟਾਫਟ ਕਾਹਲੀ ਕਾਹਲੀ 'ਚ ਬਿਨਾਂ ਨਿਯਮ ਦੇਖੇ ਤੇ ਨਾ ਹੀ ਪੀਪੀਐਸਸੀ ਦੀ ਪਰਮਿਸ਼ਨ ਲਈ, ਨਾ ਪੀਪੀਐਸਸੀ ਦੀ ਕੋਈ ਮਨਜ਼ੂਰੀ ਤੋਂ 1158 ਨਾਂ ਦੀਆਂ ਪੋਸਟਾਂ ਕੱਢਤੀਆਂ। ਤੇ ਉਹ ਪੋਸਟਾਂ ਹੋ ਗਈਆਂ, ਉਹਨਾਂ ਨੇ ਕਾਹਲੀ ਕਾਹਲੀ 'ਚ ਪੋਸਟਾਂ ਨੂੰ ਜੁਆਇਨ ਵੀ, ਉਦੋਂ ਵੀ ਉਹਨਾਂ ਨੇ ਰਾਤ ਨੂੰ ਹੀ ਜੁਆਇਨ ਕਰਾਇਆ ਸੀ, ਕਿਉਂਕਿ ਉਹਨਾਂ ਪੋਸਟਾਂ ਵਿੱਚ ਬੜੀਆਂ ਖਾਮੀਆਂ ਸੀ। ਇੱਕ ਪੰਜਾਬੀ ਦਾ, ਇੰਗਲਿਸ਼, ਹਿੰਦੀ ਤੇ ਮੈਥ, ਇਹ ਚਾਰ ਪੇਪਰ ਸਾਬਤ ਵੀ ਹੋ ਗਏ ਵੀ ਇਹਨਾਂ 'ਚ ਪੇਪਰ ਲੀਕ ਹੋਇਆ, ਤੇ ਉਹ ਰੱਦ ਵੀ ਹੋ ਗਏ। ਤੇ ਇਹਦਾ ਮਤਲਬ ਬਾਕੀ ਵੀ ਇਹਦੇ ਵਿੱਚ ਵੀ ਲੀਕ ਹੋਣ ਦੇ ਚਾਂਸ ਹੈਗੇ ਸੀ। ਤੇ ਜਦੋਂ ਅਸੀਂ ਫਿਰ ਕੋਰਟ ਵਿੱਚ ਗਏ ਇਹ ਗੱਲਾਂ ਲੈ ਕੇ, ਤਾਂ ਕੋਰਟ ਵਿੱਚ ਵੀ ਇਹ ਸਾਬਤ ਹੋ ਗਿਆ ਤੇ ਲਗਭਗ 80 ਦੇ ਪੁਆਇੰਟ, ਜਿਹੜੀ 80 ਕਮੀਆਂ ਜਿਹਨੂੰ ਆਪਾਂ ਕਹਿ ਦਈਏ ਜਾਂ ਤਰੁੱਟੀਆਂ ਕਹਿ ਦਈਏ, ਇਹਨਾਂ ਭਰਤੀਆਂ ਦੇ ਵਿੱਚ ਨਿਕਲੀਆਂ, ਤੇ ਕੋਰਟ ਨੇ ਇਹ ਪੋਸਟਾਂ ਕੁਐਸ਼ ਕਰਤੀਆਂ।
ਰੱਦ ਕਰਤੀ ਇਹਨਾਂ ਦੀ ਐਡ ਹੀ ਰੱਦ ਕਰਤੀ।
ਇੱਕ ਮਿੰਟ, ਇੱਕ ਮਿੰਟ ਮੈਮ।
ਹਾਂ, ਇਹਨਾਂ ਦੀ ਐਡ ਵੀ ਸਿਰੇ ਤੋਂ ਖਾਰਿਜ ਕਰਤੀ ਵੀ ਐਡ ਵੀ ਗਲਤ ਹੈ ਤੇ ਵੀ ਪੀਪੀਐਸਸੀ ਤੋਂ ਕੰਸੈਂਟ ਵੀ ਨਹੀਂ ਲਿਆ ਗਿਆ, ਕਿਉਂਕਿ ਇਹ ਭਰਤੀ ਹੈਗੀ ਹੈ ਪ੍ਰੋਫੈਸਰ ਦੀ, ਪ੍ਰੋਫੈਸਰ ਦੀ ਭਰਤੀ ਪੀਪੀਐਸ ਤੋਂ ਬਿਨਾਂ ਨਹੀਂ ਭਰੀ ਜਾ ਸਕਦੀ। ਇੱਕ ਸਿੰਗਲ ਟੈਸਟ ਦੇ ਕੇ ਇਹਨਾਂ ਨੇ ਵਿੱਚੋਂ ਉਹ ਵੀ ਟੈਸਟ ਤੁਹਾਨੂੰ ਪਤਾ ਹੀ ਹੈ, ਜਦ ਚਾਰ ਪੇਪਰ ਲੀਕ ਹੋ ਸਕਦੇ ਆ ਤਾਂ ਬਾਕੀ ਕਿਹੜਾ ਨਹੀਂ ਲੀਕ ਹੋਏ ਹੋਣੇ।
ਇਹ ਕਲਾਸ 1।
ਹੁਣ ਕਾਲਜ ਦੇ ਬਾਹਰ ਖੜੇ ਹੋ, ਕੋਈ ਕੋਈ ਨੋਟੀਫਿਕੇਸ਼ਨ ਆਇਆ ਸੀ ਤੁਹਾਨੂੰ ਸਰ, ਜਾਂ ਕੁਝ ਕਿਸੇ ਦੀ ਇੰਟੀਮੇਸ਼ਨ ਆਈ ਹੋਈ ਸੀ ਤੁਹਾਨੂੰ?
ਸਾਨੂੰ ਉਂਝ ਸਾਨੂੰ ਗੈਸਟ ਫੈਕਲਟੀ ਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਇਆ, ਪਰ ਉਂਝ ਸਰਕਾਰ ਨੇ ਅਨਾਉਂਸ ਕਰਤਾ ਵੀ ਇਹਨਾਂ ਨੂੰ ਜੁਆਇਨ ਕਰਾਇਆ ਜਾਏਗਾ। ਸਾਡੇ ਉੱਥੇ ਸੂਤਰਾਂ ਤੋਂ ਪਤਾ ਲੱਗਿਆ ਵੀ ਡੀਪੀਆਈ ਤੋਂ 3-4 ਦਿਨ ਤੋਂ ਇਹ ਬੈਠੇ ਹੈ ਤੇ ਜੁਆਇਨਿੰਗ ਲੈਟਰ ਵੀ ਲੈ ਰਹੇ ਹੈ। ਤੇ ਸਾਡੀ ਗੱਲ ਸੱਚ ਵੀ ਸਾਬਤ ਹੈ, ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ, ਪ੍ਰਿੰਸੀਪਲ ਤੇ ਜ਼ਿਆਦਾ ਦਫ਼ਤਰੀ ਅਮਲਾ ਬੈਠਾ ਹੈ। ਜਦਕਿ ਨਿਯਮ ਇਹ ਕਹਿੰਦੇ ਹੈ ਵੀ ਕਿਸੇ ਵੀ ਲੇਡੀਜ਼ ਨੂੰ ਸਰਕਾਰੀ ਦਫ਼ਤਰ 'ਚ 6 ਵਜੇ ਤੋਂ ਬਾਅਦ ਰਾਤ ਨੂੰ ਨਹੀਂ ਬੁਲਾਇਆ ਜਾ ਸਕਦਾ। ਉਸ ਦੇ ਬਾਵਜੂਦ ਵੀ ਇੱਕ ਲੇਡੀ ਪ੍ਰਿੰਸੀਪਲ, ਫੀਮੇਲ ਪ੍ਰਿੰਸੀਪਲ ਬੈਠੀ ਦਫ਼ਤਰ 'ਚ ਕੰਮ ਕਰ ਰਹੀ ਹੈ, ਇਹਦਾ ਮਤਲਬ ਕੋਈ ਨਾ ਕੋਈ ਗੱਲ ਤਾਂ ਹੈ। ਦੇਖੋ, ਹਾਂਜੀ,
ਯਾਨੀ ਐਡਮਿਸ਼ਨ ਹੋ ਰਹੀ ਹੈ, ਐਡਮਿਸ਼ਨ
ਜੁਆਇਨ।
ਜੁਆਇਨਿੰਗ ਹੋ ਰਹੀ ਹੈ ਜੀ, ਐਡਮਿਸ਼ਨ ਨਹੀਂ।
ਜੁਆਇਨਿੰਗ ਹੋ ਰਹੀ ਹੈ।
ਦੇਖੋ, ਤੁਸੀਂ ਖੁਦ ਸਮਝਦਾਰ ਹੋ, ਪੱਤਰਕਾਰ ਹੋ, ਸਾਡੇ ਨਾਲੋਂ ਜ਼ਿਆਦਾ ਹੀ ਸਿਆਣੇ ਹੋਵੋਗੇ, ਠੀਕ ਹੈ, ਕਿਉਂਕਿ ਪੱਤਰਕਾਰ ਨੇ ਸਾਰਿਆਂ ਨੂੰ ਮਿਲਣਾ ਹੁੰਦਾ ਜਾਣਾ। ਦੇਖੋ, ਰਾਤ ਨੂੰ ਜੁਆਇਨਿੰਗ ਕਰਾਉਣ ਦਾ ਮਤਲਬ, ਉਹ ਵੀ ਸਰਕਾਰੀ ਕੰਮ, ਆਪਾਂ ਕੋਈ ਪ੍ਰਾਈਵੇਟ ਸ਼ੋਪ ਨਹੀਂ ਹੈ, ਕੋਈ ਮੈਕਡੀ ਨਹੀਂ ਹੈ ਜਿੱਥੇ ਤੁਸੀਂ।
ਉਹ ਵੀ ਸਰਕਾਰੀ।
ਕਿਤੇ ਨਾ ਕਿਤੇ ਸ਼ੱਕ
ਸ਼ੱਕ ਤਾਂ ਹੈ ਹੀ ਹੈ ਸਰ। ਦੇਖੋ, ਜੇ ਸ਼ੱਕ ਵਾਲੀ ਗੱਲ ਨਾ ਹੋਵੇ, ਜੇ ਉਹਨਾਂ 'ਚ ਕੋਈ ਕਮੀ ਨਾ ਹੋਵੇ, ਜੋ ਇਮਾਨਦਾਰ ਹੋਣ, ਜੋ ਇੱਕ ਨੰਬਰ 'ਚ ਆਏ ਆ ਉਹ, ਤਾਂ ਫਿਰ ਉਹ ਦਿਨ 'ਚ ਕਿਉਂ ਨਹੀਂ ਉਹਨਾਂ ਨੂੰ ਜੁਆਇਨਿੰਗ ਕਰਾਈ ਜਾਂਦੀ? ਅਸੀਂ ਇਸੇ ਲਈ ਪ੍ਰੋਟੈਸਟ ਕਰ ਰਹੇ ਹਾਂ ਵੀ ਚੋਰੀ ਛਿਪੇ ਰਾਤ ਨੂੰ ਚੋਰਾਂ ਦਾ ਕੰਮ ਹੁੰਦਾ ਹੈ। ਉੱਪਰੋਂ ਚੋਣ ਜਾਬਤਾ ਚੱਲ ਰਿਹਾ, election ਚੱਲ ਰਿਹਾ, ਤੇ ਕਿਤੇ ਨਾ ਕਿਤੇ ਜਿਹੜੀ ਸਰਕਾਰ, ਸਾਡੇ ਮਾਨਯੋਗ ਸਿੱਖਿਆ ਮੰਤਰੀ ਤੇ ਸਾਡੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਖੁਦ, ਉਹਨਾਂ ਦੇ ਸਾਡੇ ਕੋਲ ਸੰਸਦ ਦੀ ਵੀਡੀਓ ਹੈ ਜਿਨ੍ਹਾਂ ਵਿੱਚ ਉਹ ਖੁਦ ਐਡਮਾਇਰ ਕਰ ਰਹੇ ਹੈ ਵੀ ਇਹ ਭਰਤੀ ਸਰਾਸਰ ਗਲਤ ਹੋਈ ਹੈ, ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਹੋਈ ਹੈ, ਨਿਯਮਾਂ ਦੀ ਉਲੰਘਣਾ ਕੀਤੀ ਗਈ ਹੈ, ਪੀਪੀਐਸਸੀ ਰਾਹੀਂ ਨਹੀਂ ਕੀਤੀ। ਇੱਕ ਵਾਰ ਨਹੀਂ, ਸੰਸਦ 'ਚ ਇਹਨਾਂ ਨੇ ਕਈ ਵਾਰ ਬੋਲਿਆ। ਆਹ ਮਹੀਨਾ ਡੇਢ ਮਹੀਨਾ ਪਹਿਲਾਂ ਹੀ ਹਰਜੋਤ ਬੈਂਸ ਜੀ ਵੀ ਬੋਲ ਰਹੇ ਸਨ ਵੀ 1158 ਦੇ ਵਿੱਚ ਨਿਯਮਾਂ ਦਾ ਪਾਲਣ ਨਹੀਂ ਕੀਤਾ ਗਿਆ, ਵੀ ਇਹ ਭਰਤੀ ਸਹੀ ਤਰੀਕੇ ਨਾਲ ਭਰਤੀ ਨਹੀਂ ਕੀਤੀ ਗਈ। ਤੇ ਅਚਾਨਕ ਐਸਾ ਕੀ ਹੋ ਗਿਆ ਕਿ ਉਹ ਪੱਬਾਂ ਭਾਰ ਹੋਏ ਬੈਠੇ ਆ ਇਹਨਾਂ ਨੂੰ ਜੁਆਇਨ ਕਰਾ ਲਈ, ਉਹ ਵੀ ਅੱਧਾ ਰਾਤ ਨੂੰ?
ਸਰ ਨਾਲ ਗੱਲਬਾਤ ਹੋਈ ਹੈ ਕੁਛ?
ਨਹੀਂ, ਅਸੀਂ ਪ੍ਰਿੰਸੀਪਲ ਦਾ ਤਾਂ ਕੋਈ ਮਤਲਬ ਨਹੀਂ ਇਹਦੇ 'ਚ ਜੀ, ਉਹਨਾਂ ਦਾ ਕੋਈ ਰੋਲ ਵੀ ਨਹੀਂ ਹੈ ਜੀ।
ਫਿਰ ਕਿੰਨੇ ਵਜੇ ਤੱਕ ਤੁਹਾਡਾ ਪ੍ਰੋਟੈਸਟ ਚੱਲੇਗਾ?
ਦੇਖੋ, ਸਾਨੂੰ ਸਾਡੀ ਪਿੱਛੋਂ ਜੋ ਯੂਨੀਅਨ ਦੇ ਪ੍ਰਧਾਨ ਜੋ ਸਾਨੂੰ ਨਿਰਦੇਸ਼ ਦੇਣਗੇ ਤੇ ਉਸੇ ਹਿਸਾਬ ਨਾਲ ਚੱਲਾਂਗੇ।
ਇਹ ਪੰਜਾਬ ਸਾਰੇ ਕਾਲਜ?
ਪੂਰੇ punjab ਦੇ ਵਿੱਚ ਪ੍ਰੋਟੈਸਟ ਹੋ ਰਹੇ ਆ ਜੀ। 878 ਅਸੀਂ ਗੈਸਟ ਫੈਕਲਟੀ ਹਾਂ ਜੀ ਤੇ 250 ਦੇ ਕਰੀਬ ਪਾਰਟ ਟਾਈਮਰ ਜਿਨ੍ਹਾਂ ਦੀ ਜੋਬ ਉਹ ਜੁਆਇਨਿੰਗ ਕਰਨ ਆਏ ਸੀਗੇ ਜੀ, ਉਹ ਜੁਆਇਨਿੰਗ ਕਰਨ ਵਾਲੇ ਆ ਜੀ 1158 ਵਾਲੇ।
ਜੁਆਇਨਿੰਗ ਕਰੇ ਹੀ ਚਲੇ ਗਏ ਦੇਖ ਕੇ?
ਉਹ ਸਾਡਾ ਪ੍ਰੋਟੈਸਟ ਦੇਖ ਕੇ ਸ਼ਾਇਦ ਵਾਪਸ ਮੁੜ ਗਏ ਹੋਣ ਜਾਂ ਦੁਬਾਰੋਂ ਆਉਣ ਜਾਂ ਥੋੜ੍ਹਾ ਲੇਟ ਆਉਣ। ਸਾਡਾ ਉਹਨਾਂ ਦੇ ਨਾਲ ਕੋਈ ਵੈਰ ਨਹੀਂ ਹੈ, ਨਾ ਅਸੀਂ ਉਹਨਾਂ ਦੇ ਖਿਲਾਫ ਹੈ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਜੇ ਉਹ ਇਮਾਨਦਾਰ ਹੈ, ਸਹੀ ਤਰੀਕੇ ਨਾਲ ਭਰਤੀ ਹੋ ਕੇ ਆਏ ਹੈ, ਤਾਂ ਕਿਉਂ ਉਹ ਸਵੇਰੇ ਦਿਨ ਦੀ ਰੋਸ਼ਨੀ 'ਚ ਸਵੇਰੇ 10 ਵਜੇ, 11 ਵਜੇ, ਸੋਮਵਾਰ 'ਚ ਚੜ੍ਹਨਾ ਨਹੀਂ ਉਰੇ ਯੂਕਰੇਨ ਦਾ ਜਾਂ ਉਹਦਾ ਰਸ਼ੀਆ ਦਾ ਜਾਂ ਜਿਹੜਾ ਫਿਲਿਸਤੀਨ ਦਾ ਕੋਈ ਬੰਬ ਗਿਰਨਾ ਰਾਤ ਨੂੰ, ਜਾਂ ਜਿਹੜੀ ਐਤਵਾਰ ਚੜ੍ਹਨਾ ਨਹੀਂ, ਸੋਮਵਾਰ ਹੋਣਾ ਨਹੀਂ, ਵੀ ਜਿਹੜਾ ਰਾਤੋਂ ਰਾਤ ਭਰਤੀ ਕਰਾਈ ਜਾ ਰਹੀ ਹੈ।
ਆਜੋ ਮੈਡਮ। ਮੈਮ, ਕੀ ਨਾਮ ਹੈ?
ਹਾਂਜੀ, ਮੈਂ doctor Manjeet, geography department, GCG Patiala. Sir, ਸਾਡੀ
ਕੀ ਕਾਰਨ ਹੈ ਤੁਸੀਂ ਸਰਕਾਰੀ ਕਾਲਜ ਲੜਕੀਆਂ ਦੇ ਬਾਹਰ ਪ੍ਰੋਟੈਸਟ ਕਰ ਰਹੇ ਹੋ?
ਸਰ, ਇਸ ਟਾਈਮ ਇਹ ਜੁਆਇਨਿੰਗਸ ਕਰਾ ਰਹੇ ਨੇ। ਜਿਹੜੀ ਭਰਤੀ ਅੱਜ ਤੋਂ 3 ਸਾਲ ਪਹਿਲਾਂ ਰੱਦ ਹੋ ਚੁੱਕੀ ਹੈ, ਉਹ ਦੁਬਾਰਾ ਹੁਣ ਕੋਰਟ ਨੇ ਅਲਾਉ ਕਰਤਾ ਕਿ ਉਹਨਾਂ ਨੂੰ ਜੁਆਇਨ ਕਰਾ ਲਓ। ਜੇ ਅਸੀਂ ਕਹਿੰਦੇ ਆ ਵੀ ਇਹ ਬਿਲਕੁਲ ਹੀ ਸੱਚੇ ਸੁੱਚੀ ਸਾਫ਼ ਸੁਥਰੀ ਭਰਤੀ ਹੈ, ਤਾਂ ਇਹ ਦਿਨ ਟਾਈਮ ਕਿਉਂ ਨਹੀਂ ਜੁਆਇਨ ਹੋ ਰਹੇ? ਇਸ ਟਾਈਮ ਰਾਤ ਨੂੰ 11-11 ਵਜੇ ਜੁਆਇਨ ਕਰਾਉਣ ਦਾ ਜਾਂ 12 ਵਜੇ ਜੁਆਇਨ ਕਰਾਉਣ ਦਾ ਕੀ ਮਕਸਦ ਹੈ ਸਰਕਾਰ ਦਾ? ਨਾਲੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੁੰਮ ਹੁਮਾ ਕੇ ਨੌਕਰੀਆਂ ਵੰਡਦੀ ਹੈ, ਜਦੋਂ ਨੌਕਰੀਆਂ ਵੰਡਦੀ ਹੈ ਫੋਟੋਆਂ ਖਿਚਵਾਉਂਦੇ ਆ, ਟੀਵੀ 'ਚ ਇੰਨੀਆਂ ਐਡਸ ਲੱਗਦੀਆਂ ਨੇ, ਉਹ ਅੱਜ ਰਾਤ ਨੂੰ ਇਹ ਨੌਕਰੀਆਂ ਲੋਕਾਂ ਨੂੰ, ਉਹ ਵੀ ਕਲਾਸ 1 ਅਫਸਰ ਦੀਆਂ ਪੋਸਟਾਂ ਨੇ ਇਹ, ਤੇ ਰਾਤ ਨੂੰ ਕਿਉਂ ਜੁਆਇਨ ਕਰਾ ਰਹੇ ਨੇ ਇੱਥੇ? ਸਰ, ਨਹੀਂ, ਸਾਨੂੰ ਕੋਈ ਨੋਟੀਫਿਕੇਸ਼ਨ ਨਹੀਂ ਆਈ ਹੈਗੀ, ਬਟ ਜਿਹੜੀਆਂ ਹਾਇਰ ਅਥਾਰਟੀਜ਼ ਆ ਉਹਨਾਂ ਨੂੰ ਨੋਟੀਫਿਕੇਸ਼ਨ ਆਈ ਹੋਈ ਹੈ ਤੇ ਉਹ ਅੰਦਰ ਇਹਨਾਂ ਨੂੰ ਜੁਆਇਨ ਕਰਵਾਉਣ ਲਈ ਬੈਠੇ ਵੀ ਹੋਏ ਨੇ। ਮਤਲਬ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ।
ਕਿੰਨੀਆਂ ਪੋਸਟਾਂ ਟੋਟਲ ਜਿੱਦਾਂ ਪਿੱਛੇ?
ਸਰ, ਇਹ 1158 ਪੋਸਟਾਂ ਨੇ ਜੀ, ਇਹ 1158 ਪੋਸਟਾਂ ਨੇ ਜਿਨ੍ਹਾਂ ਦਾ ਇਹ ਰੌਲਾ ਹੈਗਾ। ਮਤਲਬ ਇਹ ਭਰਤੀ ਟੋਟਲੀ ਇਲੀਗਲ ਹੈ। ਪਹਿਲੀ ਵਾਰ ਇਹ ਹਾਈ ਕੋਰਟ ਵੱਲੋਂ ਇਹ ਰੱਦ ਕਰ ਦਿੱਤੀ ਗਈ ਸੀ ਭਰਤੀ ਸਿੰਗਲ ਬੈਂਚ ਦੇ ਉੱਪਰ। ਉਹਦੇ ਵਿੱਚ ਇਹਦੇ 'ਚ ਘੱਟੋ ਘੱਟ 85 ਕਮੀਆਂ ਇਸ ਭਰਤੀ 'ਚ ਪਾਈਆਂ ਗਈਆਂ ਸੀ, ਕਿਉਂਕਿ ਇਹ ਜਿਹੜੀ ਭਰਤੀ ਸੀ ਯੂਜੀਸੀ ਦੇ ਨੋਰਮਸ ਦੇ ਅਕੋਰਡਿੰਗ ਨਹੀਂ ਸੀਗੀ, ਪੀਪੀਐਸਸੀ ਦੁਆਰਾ ਵੀ ਨਹੀਂ ਸੀਗੀ, ਹੋਰ ਵੀ ਬਹੁਤ ਸਾਰੀਆਂ ਗੱਲਾਂ ਸੀਗੀਆਂ ਜਿਹੜੀਆਂ ਇਸ ਭਰਤੀ ਦੇ ਵਿੱਚ ਇਗਨੋਰ ਕੀਤੀਆਂ ਗਈਆਂ ਸੀ।
ਕਾਰਨ ਕੀ ਮੰਨਦੇ ਹੋ ਅੱਧੀ ਰਾਤੀ ਕਿ
ਸਰ, ਇਹ ਸਰਕਾਰ ਨੂੰ ਹੋ ਸਕਦਾ ਕੋਈ ਮਤਲਬ ਕਿਸ ਨੀਅਤ 'ਚ ਖੋਟ ਕਹਿ ਲਓ ਜਾਂ ਕੋਈ ਹੋ ਸਕਦਾ ਵੀ ਕੋਈ ਮਸਲਾ ਹੋਵੇ, ਇਹ ਹੁਣ ਉਹਨਾਂ ਨੂੰ ਹੀ ਪਤਾ ਵੀ ਉਹ ਇਸ ਤਰ੍ਹਾਂ ਰਾਜਨੀਤਿਕ ਲਾਭ, ਕਿਉਂਕਿ ਸਰ ਹੁਣ ਪੰਚਾਇਤੀ ਚੋਣਾਂ ਵੀ ਆ ਗਈਆਂ, ਇਹੀ ਕੋਰਟ ਕੇਸ ਇੱਕ ਮਹੀਨਾ ਬਾਅਦ ਵੀ ਤਾਂ ਜਿੱਤਿਆ ਜਾ ਸਕਦਾ ਸੀ। ਐਨ 2 ਦਿਨ ਪਹਿਲਾਂ ਹੀ ਕਿਉਂ ਜਿਤਾ ਕੇ ਜਦੋਂ ਕੋਡ ਆਫ ਕੰਡਕਟ ਲੱਗਿਆ ਹੋਇਆ ਉਹਦੇ 'ਚ ਤੁਸੀਂ ਭਰਤੀਆਂ ਕਰਵਾ ਰਹੇ ਹੋ? ਨਾਲੇ ਇੰਨੀਆਂ ਕਮੀਆਂ ਨੇ ਸਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ, ਪੰਜਾਬੀ ਯੂਨੀਵਰਸਿਟੀ ਦੀਆਂ ਮੈਰਿਟ ਲਿਸਟਾਂ ਹੋਰ ਤਰ੍ਹਾਂ ਦੀਆਂ ਨੇ, ਕਿ ਜਿਹੜੇ ਬੱਚੇ ਦਾ ਨੰਬਰ ਆਉਣਾ ਚਾਹੀਦਾ ਉਹਦਾ ਆਇਆ ਨਹੀਂ, ਜਿਹਦਾ ਨਹੀਂ ਆਉਣਾ ਚਾਹੀਦਾ ਉਹਦਾ ਆਇਆ ਹੋਇਆ। ਮਤਲਬ ਜਦੋਂ ਅਸੀਂ ਕਮੀਆਂ ਲੱਭਣ ਲੱਗਦੇ ਹਾਂ ਤਾਂ ਇੰਨੀਆਂ ਜ਼ਿਆਦਾ ਨੇ ਕਿ ਮਤਲਬ ਦੱਸੀਆਂ ਨਹੀਂ ਜਾ ਸਕਦੀਆਂ। ਬਟ ਸਰਕਾਰ ਨੂੰ ਐ ਆ ਵੀ ਇਹਨਾਂ ਨੂੰ ਜੁਆਇਨ ਕਰਾ ਦਿਓ, ਕਿਸੇ ਤਰ੍ਹਾਂ ਇਹਨਾਂ ਨੂੰ ਸਿਸਟਮ ਦੇ ਅੰਦਰ ਵਾੜ ਦਿਓ, ਆਪੇ ਹੀ ਇਹ ਨਿਪਟਾਰਾ ਕਰੀ ਜਾਣਗੇ।
ਤੁਹਾਡੀ ਕੋਈ ਗੱਲਬਾਤ ਹੋਈ ਪ੍ਰਿੰਸੀਪਲ ਨਾਲ ਵੀ ਜਾਂ ਤੋਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੋ?
ਨਹੀਂ ਸਰ, ਉਹ ਤਾਂ ਉਹ ਜਿਵੇਂ ਉਹਨਾਂ ਨੂੰ ਆਰਡਰਸ ਨੇ, ਉਹਨਾਂ ਨੇ ਵੀ ਆਪਣੀ ਡਿਊਟੀ ਕਰਨੀ ਹੈ, ਡਿਊਟੀ ਦੇ ਅਕੋਰਡਿੰਗ ਉਹ ਆਪਣਾ ਜੋ ਵੀ ਉਹ ਕਰ ਰਹੇ।
ਹੁਣ ਕਿੰਨੇ ਵਜੇ ਤੱਕ ਤੁਹਾਡਾ ਸੰਘਰਸ਼ ਚੱਲੂਗਾ?
ਸਰ ਅਸੀਂ ਤਾਂ ਇੱਥੇ ਖੜਾਂਗੇ, ਸਾਡੀ ਨੌਕਰੀ ਦਾ ਸਵਾਲ ਹੈ, ਸਾਨੂੰ ਜੌਬ ਸਿਕਿਉਰਿਟੀ ਚਾਹੀਦੀ ਹੈ ਭਗਵੰਤ ਮਾਨ ਜੀ ਵੱਲੋਂ, ਠੀਕ ਹੈ। ਅਸੀਂ ਆਮ ਆਦਮੀ ਪਾਰਟੀ ਨੂੰ ਬਹੁਤ ਹੁੰਮ ਹੁਮਾ ਕੇ ਵੋਟਾਂ ਪਾਈਆਂ ਸੀ, ਜਦੋਂ ਜਿੱਤੇ ਸੀ ਉਹਨਾਂ ਦਾ ਜਸ਼ਨ ਵੀ ਮਨਾਇਆ ਸੀ, ਇੰਨੇ ਅਸੀਂ ਲੱਡੂ ਤੱਕ ਵੰਡੇ, ਸਟੇਟਸ ਵੀ ਲਾਏ, ਇੰਨੀ ਮਤਲਬ ਸਭ ਕੁਝ ਕੀਤਾ। ਤੇ ਜਿਨ੍ਹਾਂ ਨੂੰ ਇਹ ਹੁਣ ਇਹਨਾਂ ਨੂੰ ਜਿਤਾ ਕੇ ਅੰਦਰ ਵਾੜ ਰਹੇ ਨੇ 1158 ਨੂੰ, ਉਹ
ਸਿਰਫ ਇਮਾਨਦਾਰੀ ਕਰ। ਇਹ ਇਹਨਾਂ ਨੇ ਵਿਰੋਧ ਕੀਤਾ।
ਉਹਨਾਂ ਨੇ ਕਾਂਗਰਸ ਨੂੰ ਵੋਟਾਂ।
ਸਾਰੇ 1158 ਨੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਈ ਸੀ। ਔਰ ਇਹ ਆਪ ਮੰਨਦੇ ਸੀ ਕਿ ਇਸ ਭਰਤੀ ਦੇ ਵਿੱਚ ਬਹੁਤ ਕਮੀਆਂ ਨੇ, ਇਹ ਇਲੀਗਲ ਭਰਤੀ ਹੈ, ਜਦੋਂ ਇਹ ਓਪੋਜੀਸ਼ਨ 'ਚ ਸੀ। ਤੇ ਅੱਜ ਹੁਣ ਇਹ ਸਾਰੀ ਭਰਤੀ ਸਹੀ ਕਿਵੇਂ ਸਾਬਿਤ ਹੋਗੀ?
ਹੋ ਗਿਆ, ਓਕੇ। ਸਰ, ਕੀ ਨਾਮ ਹੈ ਤੇ ਕਿਸ ਚੀਜ਼ ਨੂੰ ਲੈ ਕੇ ਰਾਤ ਨੂੰ ਕਾਲਜ ਦੇ ਵਿੱਚ ਪ੍ਰੋਟੈਸਟ ਕਰਿਆ ਜਾ ਰਿਹਾ ਹੈ?
ਮੈਂ ਜੀ ਡਾਕਟਰ ਹੁਕਮ ਚੰਦ, ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਐਸੋਸੀਏਸ਼ਨ ਪੰਜਾਬ ਮਾਲਵਾ ਜ਼ੋਨ ਤੋਂ ਪ੍ਰਧਾਨ। ਅਸੀਂ ਸਰਕਾਰੀ ਕਾਲਜ ਗੈਸਟ ਫੈਕਲਟੀ ਸਹਾਇਕ ਪ੍ਰੋਫੈਸਰ ਐਸੋਸੀਏਸ਼ਨ ਇੱਥੇ ਇਸ ਸਮੇਂ ਇਕੱਠੇ ਹੋਏ ਹਾਂ। ਇਕੱਲੇ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਹੀ ਨਹੀਂ, ਪੰਜਾਬ ਦੇ ਸਰਕਾਰੀ ਸਾਰੇ ਕਾਲਜਾਂ ਦੇ ਵਿੱਚ ਅਸੀਂ ਇਕੱਠੇ ਹੋਏ ਆ ਸਾਡੇ ਫੈਕਲਟੀ ਮੈਂਬਰ, ਕਿਉਂਕਿ ਅਸੀਂ ਪਿਛਲੇ 20-20 ਸਾਲਾਂ ਤੋਂ, 25-25 ਸਾਲਾਂ ਤੋਂ ਲਗਾਤਾਰ ਇਹਨਾਂ ਕਾਲਜਾਂ ਨੂੰ ਚਲਾ ਰਹੇ ਹਾਂ, ਪੜ੍ਹਾ ਰਹੇ ਹਾਂ ਨਿਗੁਣੀਆਂ ਤਨਖਾਹਾਂ ਤੇ। ਉਸ ਸਮੇਂ ਜਦੋਂ ਸਾਨੂੰ 2000 2500 ਤੇ ਰੱਖਿਆ ਜਾਂਦਾ ਸੀ ਸਰਕਾਰਾਂ ਦੀ ਗਲਤੀਆਂ ਕਰਕੇ। ਤੇ ਹੁਣ ਅੱਜ ਕੀ ਹੋਇਆ ਜੀ, 2020-21 ਦੇ ਵਿੱਚ ਇੱਕ ਭਰਤੀ ਹੋਈ ਸੀ 1158, ਜਿਹਨੂੰ ਭਰਤੀ ਕਹਿੰਦੇ ਆ, ਜੋ ਕੋਰਟ ਦੇ ਵਿੱਚ ਚੈਲੰਜ ਹੋ ਗਈ ਸੀ, ਮਾਨਯੋਗ ਹਾਈ ਕੋਰਟ ਦੇ ਵਿੱਚ ਚੈਲੰਜ ਹੋ ਗਈ ਸੀ। ਤੇ ਉਸ ਸਮੇਂ ਦੀ ਜਿਹੜੀ ਬੈਂਚ ਦੇ ਵਿੱਚ ਇਹਨਾਂ ਦੇ ਜਿਹੜੇ 80-90 ਪੇਜਾਂ ਦੀ ਜਿਹੜੀ ਜੱਜਮੈਂਟ ਆਈ ਸੀ, ਜਿਹਦੇ ਵਿੱਚ ਇਹਦਾ ਜਿਹੜਾ ਭਰਤੀ ਨੂੰ ਪੂਰੀ ਤਰ੍ਹਾਂ ਕੁਐਸ਼ ਕਰ ਦਿੱਤਾ ਗਿਆ ਸੀ, ਇਹ ਪ੍ਰੋਸੈਸ ਹੀ ਜਿਹੜਾ ਗਲਤ ਦੱਸਿਆ ਗਿਆ ਸੀ। ਤੇ ਉਸ ਸਮੇਂ ਦੇ ਸਿੱਖਿਆ ਮੰਤਰੀ ਜਿਹੜੇ ਸਿੱਖਿਆ ਸਕੱਤਰ ਜਿਹੜੇ ਕ੍ਰਿਸ਼ਨ ਕੁਮਾਰ, ਉਹਨਾਂ ਨੂੰ ਸੰਮਣ ਹੋਈ ਸੀ, ਚੀਫ ਸੈਕਟਰੀ ਨੂੰ ਸੰਮਣ ਹੋਈ ਸੀ ਇਸ ਭਰਤੀ ਦੇ ਵਿੱਚ। ਉਸ ਤੋਂ ਬਾਅਦ ਇਹ ਡਬਲ ਬੈਂਚ ਤੇ ਗਿਆ ਜੀ, ਤੇ ਡਬਲ ਬੈਂਚ ਦੇ ਵਿੱਚ ਵੀ ਇੱਕਦਮ ਰੋਸਟਰ ਚੇਂਜ ਹੋਇਆ, ਕੀ ਹੋਇਆ, ਜੋ ਵੀ ਹੋਇਆ ਉਹ ਸਭ ਨੂੰ ਪਤਾ ਜੀ। ਤੇ ਉਸ ਤੋਂ ਬਾਅਦ ਇਹਦਾ ਡਿਸੀਜਨ ਆਇਆ ਜੀ। ਡਿਸੀਜਨ ਆਉਣ ਤੋਂ ਬਾਅਦ ਇਹ ਜਿਹੜਾ ਕੇਸ ਹੈ, ਇਹ ਹਜੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਵਿਚਾਰਾਧੀਨ ਚੱਲ ਰਿਹਾ ਹੈ, ਠੀਕ ਹੈ ਜੀ। ਉਸ ਤੋਂ ਇਲਾਵਾ ਤੇ ਇਹਨਾਂ ਨੇ ਕੋਡ ਆਫ ਕੰਡਕਟ ਦੇ ਦੌਰਾਨ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇਹਨਾਂ ਨੇ ਕੋਡ ਆਫ ਕੰਡਕਟ ਦੇ ਦੌਰਾਨ ਧੱਜੀਆਂ ਉਡਾਉਂਦੇ ਹੋਏ, ਕਾਨੂੰਨ ਦੀਆਂ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹੋਏ, ਕੋਡ ਆਫ ਕੰਡਕਟ ਦੇ ਦੌਰਾਨ ਰਾਤ ਨੂੰ ਸ਼ਨੀਵਾਰ ਨੂੰ, ਐਤਵਾਰ ਨੂੰ ਹੁਕਮ ਜਾਰੀ ਕਰਕੇ, ਪੱਤਰ ਤੁਹਾਡੇ ਕੋਲ ਸਾਂਝਾ ਕਰ ਦਿੱਤਾ, ਮੀਡੀਆ ਦੇ ਵਿੱਚ ਮੈਂ ਕਰ ਦਾਂਗਾ, ਰਾਤ ਨੂੰ ਜਿਹੜੇ 10 ਵਜੇ, 11 ਵਜੇ ਤੁਸੀਂ ਦੇਖਦੇ ਹੋ, ਹੁਣ ਆ ਗੱਡੀਆਂ ਆਈਆਂ ਹੋਈਆਂ ਜੀ ਤੇ ਕਾਲਜਾਂ ਦੇ ਵਿੱਚ ਇਹਨਾਂ ਨੂੰ ਜੁਆਇਨਿੰਗ ਜਿਹੜਾ ਲਈ ਬੁਲਾਇਆ ਗਿਆ, ਜੁਆਇਨਿੰਗ ਸਟੇਸ਼ਨ ਦਿੱਤੇ ਜਾ ਰਹੇ ਆ ਬਿਨਾਂ ਕੋਈ ਮੈਡੀਕਲ, ਬਿਨਾਂ ਕਿਸੇ ਤਰ੍ਹਾਂ ਦੀ ਜਾਣ ਪੂਣ ਕਰਕੇ ਇਹ ਰਾਤ ਨੂੰ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਜਿਹੜਾ ਜੀ ਕ੍ਰਿਸ਼ਨ ਕੁਮਾਰ ਜੀ ਦੇ ਸਮੇਂ ਦੇ ਵਿੱਚ 2021-22 ਦੇ ਵਿੱਚ ਵੀ ਇਸੇ ਤਰ੍ਹਾਂ ਕੀਤਾ ਗਿਆ ਸੀ। ਜਦੋਂ ਇਹ ਭਰਤੀ ਜਦੋਂ ਹੋਈ ਸੀ, ਉਦੋਂ ਵੀ ਇਹੀ ਹਾਲ ਹੋਇਆ ਸੀ। ਇਹਨਾਂ ਨੂੰ ਹੈੱਡ ਆਫਿਸ ਦੇ ਵਿੱਚ ਜੁਆਇਨਿੰਗ ਲੈਟਰ ਦਿੱਤੀ ਗਈ ਰਾਤ ਨੂੰ 11 ਵਜੇ, 12 ਵਜੇ। ਤੁਸੀਂ ਅੰਦਰ ਮਹਿੰਦਰਾ ਕਾਲਜ ਜਾਂ ਕਿਸੇ ਵੀ ਪੰਜਾਬ ਦੇ ਕਾਲਜ ਦੇ ਵਿੱਚ ਚੱਕਰ ਮਾਰ ਕੇ ਦੇਖ ਸਕਦੇ ਹੋ, ਅੰਦਰ ਕਲੈਰੀਕਲ ਸਟਾਫ, ਪ੍ਰਿੰਸੀਪਲਸ ਤੇ ਆਹ ਜਿਹੜਾ ਸਟਾਫ ਹੈ ਜਿਹੜਾ 11 ਵਜੇ ਜੁਆਇਨ ਕਰਨ ਲਈ ਦੂਰੋਂ ਨੇੜਿਓਂ ਇੱਥੇ ਆਏ ਹੋਏ ਆ ਜੀ। ਤੇ ਅਸੀਂ ਜਿਹੜਾ ਸਹਾਇਕ ਪ੍ਰੋਫੈਸਰ ਐਸੋਸੀਏਸ਼ਨ ਤੇ ਆਲ ਜਿਹੜੀਆਂ ਐਸੋਸੀਏਸ਼ਨਸ ਆਫ ਜਿਹੜੇ ਗਵਰਨਮੈਂਟ ਕਾਲਜਸ ਟੀਚਰਸ, ਇਹ ਅਸੀਂ ਸਾਰੇ ਮਿਲ ਕੇ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਸਾਡੇ ਕੋਲ ਦੂਰੋਂ ਨੇੜਿਓਂ ਸਕੂਲਾਂ ਤੋਂ ਜਾਂ ਹੋਰ ਬਹੁਤ ਸਾਰਾ ਸਟਾਫ ਪਹੁੰਚ ਰਿਹਾ ਤੇ ਇਹ ਜੇ ਸਰਕਾਰ ਨੇ ਸਾਡੀ ਇਹ ਗੱਲ ਨਾ ਸੁਣੀ, ਅਸੀਂ ਸਰਕਾਰ ਤੋਂ ਮੰਗ ਕਰ ਰਹੇ ਸੀ ਬੜੇ ਲੰਬੇ ਸਮੇਂ ਤੋਂ, ਸਾਨੂੰ ਇੱਕ ਵੀ ਮੀਟਿੰਗ ਨਹੀਂ ਦਿੱਤੀ ਜਾ ਰਹੀ। ਤੁਸੀਂ ਦੇਖਦੇ ਹੋ ਇਹ 'ਚ ਚੋਰ ਮੋਰੀਆਂ ਨਹੀਂ ਤਾਂ ਹੋਰ ਕੀ ਹੈ। ਤੇ ਦੂਜੇ ਪਾਸੇ ਇਹ ਲੋਕ ਸਰਕਾਰਾਂ ਜਦੋਂ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ, ਜਦੋਂ ਕੋਡ ਆਫ ਕੰਡਕਟ ਲੱਗਿਆ, ਇਹ ਸਰਕਾਰਾਂ ਦੇ ਮੂੰਹ ਮਿੱਠੇ ਕਰਾ ਰਹੇ ਹੈ ਸਰਕਾਰ ਦੇ ਨਾਲ, ਚਾਹੇ ਉਹ ਸੀਐਮ ਹੈ, ਚਾਹੇ ਉਹ ਹਾਇਰ ਐਜੂਕੇਸ਼ਨ ਮਿਨਿਸਟਰ। ਅਸੀਂ ਮੇਲਾਂ ਕਰ ਕਰਕੇ ਥੱਕ ਚੁੱਕੇ ਹਾਂ, ਆਫੀਸ਼ੀਅਲੀ ਮੀਟਿੰਗਾਂ ਮੰਗ ਮੰਗ ਕੇ ਥੱਕ ਚੁੱਕੇ ਹਾਂ ਵੀ ਸਾਨੂੰ ਮੀਟਿੰਗਾਂ ਦਿੱਤੀਆਂ ਜਾਣ, ਸਾਨੂੰ ਸਾਡੀ ਗੱਲ ਸੁਣੀ, ਪਰ ਸਾਡੀ ਕੋਈ ਗੱਲ ਨਹੀਂ ਸੁਣ ਰਿਹਾ। ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਸ ਸਮੇਂ ਅਰਵਿੰਦ ਕੇਜਰੀਵਾਲ ਜੀ ਤੇ ਇਹੀ ਭਗਵੰਤ ਮਾਨ ਜੀ ਕਹਿੰਦੇ ਸੀ ਸਾਡੀ ਸਰਕਾਰ ਲਿਆਓ ਤੇ ਅਸੀਂ ਤੁਹਾਨੂੰ ਆਉਂਦੇ ਸਾਰ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਪੱਕਾ ਕਰਾਂਗੇ, ਤੁਹਾਡੀਆਂ ਨੌਕਰੀਆਂ ਨੂੰ ਸੁਰੱਖਿਅਤ ਕਰਾਂਗੇ। ਪਰ ਸਾਨੂੰ ਇਹ ਉਮੀਦ ਨਹੀਂ ਸੀ ਕਿ ਸਾਡੀਆਂ ਨੌਕਰੀਆਂ ਨੂੰ ਇਸ ਤਰ੍ਹਾਂ ਸੁਰੱਖਿਅਤ ਕੀਤਾ ਜਾਊਗਾ ਕਿ ਸਾਡੀਆਂ ਪੋਸਟਾਂ ਦੇ ਉੱਤੇ ਅਸੀਂ ਬੈਠੇ ਹਾਂ 20-20 ਸਾਲਾਂ ਤੋਂ ਨਿਗੁਣੀਆਂ ਤਨਖਾਹਾਂ ਤੇ, ਉਹਨਾਂ ਦੇ ਉੱਤੇ ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਕੋਲ ਬੱਚੇ ਪੜ੍ਹ ਕੇ ਗਏ ਆ, ਉਹਨਾਂ ਨੂੰ ਸਾਡੀਆਂ ਜਗ੍ਹਾ ਤੇ ਤੁਸੀਂ ਜੁਆਇਨ ਕਰਾਓਗੇ ਤੇ ਸਾਡੇ ਪਰਿਵਾਰਾਂ ਨੂੰ ਮਾਰੋਗੇ। ਤੇ ਇਹ ਸਾਡੀ ਲਾਸਟ ਲੜਾਈ ਹੋਊਗੀ ਜੀ। ਅਸੀਂ ਸੱਚੀ ਸਾਡਾ ਤਾਂ ਮਰਨ ਹੈ, ਵੈਸੇ ਹੀ ਮਰਨ ਹੈ, ਠੀਕ ਹੈ ਜੀ। ਸਾਨੂੰ ਮਜਬੂਰਨ ਸਾਡੇ ਬੱਚੇ, ਸਾਡੇ ਫੈਮਲੀਆਂ ਅਸੀਂ ਕਿਵੇਂ ਚਲਾਵਾਂਗੇ ਜੇ ਸਾਡੀਆਂ ਨੌਕਰੀਆਂ ਜਾਂਦੀਆਂ? ਇਹ ਸਰਕਾਰ ਨੂੰ ਅਸੀਂ ਅਲਟੀਮੇਟਮ ਦੇ ਰਹੇ ਹਾਂ ਕਿ ਇਹ ਭਰਤੀ ਪ੍ਰਕਿਰਿਆ ਨੂੰ ਇੱਥੇ ਹੀ ਰੋਕਿਆ ਜਾਵੇ ਜਿੰਨ ਤੱਕ ਇਹ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ, ਤੇ ਉਸ ਤੋਂ ਪਹਿਲਾਂ ਗੈਸਟ ਫੈਕਲਟੀ ਜਿਹੜੇ ਹੈਗੇ ਆ ਲੱਗੇ ਹੋਏ ਪੰਜਾਬ ਦੇ ਸਰਕਾਰੀ ਕਾਲਜਾਂ 878, ਇਹਨਾਂ ਦੀ ਜਿਹੜੀਆਂ ਨੌਕਰੀਆਂ ਸੁਰੱਖਿਅਤ ਕੀਤਾ ਜਾਵੇ। ਇਹ ਸਰਕਾਰ ਹਰਿਆਣਾ ਦੇ ਵਿੱਚ ਲੜਨ ਜਾ ਰਹੀ ਹੈ ਜੀ, ਹਰਿਆਣਾ ਦੇ ਵਿੱਚ ਜਿਹੜੀਆਂ ਚੋਣਾਂ ਲੜਨ ਜਾ ਰਹੀ ਹੈ। ਹਰਿਆਣਾ ਦੀ ਬੀਜੇਪੀ ਸਰਕਾਰ ਨੇ ਉੱਥੇ ਜਿਹੜੇ ਸਰਕਾਰੀ ਕਾਲਜਾਂ 'ਚ ਗੈਸਟ ਫੈਕਲਟੀ ਲੱਗੇ ਸੀ, ਉਹਨਾਂ ਨੂੰ ਆਰਡੀਨੈਂਸ ਜਾਰੀ ਕਰਕੇ ਬੇਸਿਕ ਤੇ ਪਲੱਸ ਡੀਏ ਲਗਾ ਕੇ 58 ਸਾਲ ਦੀ ਉਮਰ ਤੱਕ ਦੀ ਉਹਨਾਂ ਦੀ ਜਿਹੜੀ ਜੌਬ ਸਿਕਿਉਰਿਟੀ ਦੇਤੀ ਹੈ। ਸੋ ਅਸੀਂ ਕਹਿੰਦੇ ਹਾਂ ਵੀ ਇਹ ਸਰਕਾਰ ਵੀ ਸਾਡੇ ਨਾਲ ਇਸ ਤਰ੍ਹਾਂ ਦਾ ਕੋਈ ਸਾਡੇ ਲਈ ਪੱਤਰ ਜਾਰੀ ਕਰੇ, ਉਸ ਤੋਂ ਬਾਅਦ ਜਿਹੜੀਆਂ ਖਾਲੀ ਪੋਸਟਾਂ ਨੇ ਜਾਂ ਪੋਸਟਾਂ ਵਧਾਵੇ ਜਾਂ ਜੋ ਵੀ ਕਰੇ। ਸਾਨੂੰ ਇਸ ਭਰਤੀ ਤੋਂ ਕੁਝ ਨਹੀਂ ਲੈਣਾ ਦੇਣਾ। ਜਦੋਂ ਤੱਕ ਇਹ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਅਧੀਨ ਆ, ਉਦੋਂ ਤੱਕ ਇਹਨਾਂ ਦਾ ਉਹਨਾਂ ਜੁਆਇਨ ਨਾ ਕਰਾਇਆ ਜਾਵੇ ਤੇ ਸਾਨੂੰ ਜਿਹੜਾ ਸਾਡਾ ਹੱਲ ਕਰਨ ਤੋਂ ਬਾਅਦ ਹੀ ਇਹਨਾਂ ਨੂੰ ਜਿਹੜਾ ਸਾਡੀਆਂ ਪੋਸਟਾਂ ਨੂੰ ਛੱਡ ਕੇ ਇਹਨਾਂ ਨੂੰ ਭਰਤੀ ਜਿਹੜਾ ਕੀਤਾ ਜਾਵੇ ਜੀ।
ਕਾਰਨ ਕੀ ਮੰਨਦੇ ਹੋ ਅੱਧੀ ਰਾਤੀ ਜੁਆਇਨਿੰਗ ਕਰਾਉਣ ਦਾ ਮਤਲਬ ਕੀ ਮੰਨਦੇ ਹੋ? ਮਕਸਦ ਕੀ ਦਾ?
ਚੋਰ ਮੋਰੀਆਂ ਜੀ, ਚੋਰ ਦੇ ਕਹਿੰਦੇ ਚੋਰ ਦੇ ਜਿਹੜੇ ਮਨ ਦੇ ਵਿੱਚ ਚੋਰ ਹੈ ਇਹਨਾਂ ਦੇ ਜੀ।
ਉਹ ਵੀ ਚੋਣ ਜਾਬਤਾ ਲੱਗੀ ਹੋਈ।
ਚੋਣ ਜਾਬਤਾ ਲੱਗਿਆ ਹੋਇਆ ਜੀ, ਪੰਚਾਇਤੀ ਚੋਣਾਂ ਹੋਣੀਆਂ ਜੀ ਪੰਜਾਬ ਦੇ ਵਿੱਚ, ਤੇ ਰਾਤ ਨੂੰ ਮੈਂ ਕਹਿੰਦਾ ਪੰਜਾਬ ਦੇ ਨਹੀਂ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਕਾਲਾ ਦਿਨ ਹੈ ਜੀ।
ਕਾਲੀ ਰਾਤ ਹੈ ਜੀ ਇਹ। ਜਿਸ ਦਿਨ ਇਹਨਾਂ ਦੀ ਸ਼ੁਰੂਆਤ ਹੋਈ ਸੀ, ਉਸੇ ਦਿਨ ਕਾਲਾ ਦਿਨ ਸੀ। ਉਸੇ ਦਿਨ ਇਹਨਾਂ ਨੇ ਮੋਹਾਲੀ ਦੇ ਵਿੱਚ ਰਾਤ ਨੂੰ 11 ਵਜੇ, 12 ਵਜੇ ਜਿਹੜੇ ਕਲੈਰੀਕਲ ਸਟਾਫ ਨੂੰ ਜਾਂ ਉੱਥੋਂ ਦੇ ਜਿਹੜੇ ਆਫੀਸ਼ੀਅਲ ਸੀ, ਉਹਨਾਂ ਨੂੰ ਤੰਗ ਕਰਕੇ ਰਾਤ ਨੂੰ ਇਹਨਾਂ ਨੂੰ ਜੁਆਇਨ ਕੀਤਾ ਸੀ।
ਤੁਹਾਡੀ ਕੀ ਰਣਨੀਤੀ ਰਹੇਗੀ? ਤੁਹਾਡੀ ਕੀ ਰਣਨੀਤੀ ਰਹੇਗੀ?
ਸਾਡੀ ਰਣਨੀਤੀ ਜੀ, ਜੇ ਸਾਡੀ ਗੱਲ ਨਾ ਸੁਣੀ ਗਈ, ਸਾਨੂੰ ਪਹਿਲ ਦੇ ਆਧਾਰ ਤੇ ਸਾਡੀ ਸੀਐਮ ਦੇ ਨਾਲ ਮੀਟਿੰਗ ਕਰਾ ਕੇ ਸਾਡਾ ਜਿਹੜਾ ਜਿਵੇਂ ਹਰਿਆਣੇ ਦੇ ਵਿੱਚ ਕੀਤਾ ਗਿਆ, ਘੱਟੋ ਘੱਟ ਬੇਸਿਕ ਪਲੱਸ ਡੀਏ ਦੇ ਕੇ ਇਕੁਅਲ ਸਭ ਨੂੰ ਬਰਾਬਰ ਤਨਖਾਹ, ਬਰਾਬਰ ਕੰਮ ਜਿਹੜਾ ਦੇ ਹਿਸਾਬ ਨਾਲ ਸਾਨੂੰ ਜਿਹੜਾ ਸਾਡੀਆਂ ਜਿਹੜੀਆਂ ਨੌਕਰੀਆਂ ਨੂੰ 58 ਸਾਲ ਤੱਕ ਸੁਰੱਖਿਅਤ ਨਾ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਰਾਤ ਨੂੰ ਵੀ ਇੱਥੇ ਡਟੇ ਹੋਏ ਹਾਂ ਤੇ ਦਿਨ ਦੇ ਵਿੱਚ ਵੀ। ਫਿਰ ਤੁਸੀਂ ਪਤਾ ਹੀ ਹੈ ਸਾਡਾ ਗੈਸਟ ਫੈਕਲਟੀ ਦਾ ਵੀ ਸਾਡੇ ਕੋਲ ਖੋਣ ਲਈ ਕੁਝ ਨਹੀਂ ਬਚਿਆ। ਸਾਡੀਆਂ ਇਹ ਨੌਕਰੀਆਂ ਤੋਂ ਇਲਾਵਾ ਸਾਡੇ ਕੋਲ ਖੋਣ ਲਈ ਕੁਝ ਨਹੀਂ ਬਚਿਆ, ਸਾਡੀਆਂ ਜ਼ਿੰਦਗੀਆਂ ਲੰਘ ਗਈਆਂ। ਸੋ ਇਸ ਸੰਘਰਸ਼ ਨੂੰ ਅਸੀਂ ਦਿਨ ਪ੍ਰਤੀ ਦਿਨ ਤਿੱਖਾ ਕਰਾਂਗੇ ਤੇ ਫਿਰ ਸਰਕਾਰ ਦੀ ਪਹਿਲਾਂ ਵੀ ਇੱਟ ਨਾਲ ਇੱਟ ਵਜਾਈ ਸੀ ਤੇ ਹੁਣ ਵੀ ਵਜਾ ਕੇ ਦਿਖਾ ਦਾਂਗੇ ਜੀ। ਧੰਨਵਾਦ।
ਹਾਂਜੀ ਮੈਮ, ਕੀ ਨਾਮ ਹੈ?
ਨਮਸਕਾਰ ਜੀ, ਮੇਰਾ ਨਾਮ ਡਾਕਟਰ ਵੰਦਨਾ ਮਿੱਤਲ। ਮੈਂ ਪਿਛਲੇ 13 ਸਾਲ ਤੋਂ ਇਸ ਕਾਲਜ ਦੇ ਵਿੱਚ ਆਪਣੀ ਸੇਵਾਵਾਂ ਇੰਗਲਿਸ਼ ਡਿਪਾਰਟਮੈਂਟ 'ਚ ਨਿਭਾ ਰਹੀ ਹਾਂ ਤੇ ਬਹੁਤ ਸਾਰੇ ਸਾਲ ਬੜੀ ਸਾਰੀ ਸਰਕਾਰਾਂ ਨੇ ਸਾਨੂੰ ਬੜੇ ਵਾਅਦੇ ਕੀਤੇ। ਕਾਂਗਰਸ ਸਰਕਾਰ ਆਈ, ਉਦੋਂ ਲੱਗਦਾ ਸੀ ਅਸੀਂ ਪੱਕੇ ਹੋਵਾਂਗੇ, ਸਾਡੇ ਬੱਚਿਆਂ ਦਾ ਕੋਈ ਫਿਊਚਰ ਬਣੇਗਾ। ਐਨੇ ਬੱਚਿਆਂ ਦਾ ਫਿਊਚਰ ਬਣਾ ਕੇ ਅੱਜ ਸਾਨੂੰ ਐਂ ਲੱਗਦਾ ਵੀ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਔਰ ਸਰਕਾਰ ਦੀ ਸਭ ਤੋਂ ਵੱਡੀ ਕਾਰਗੁਜ਼ਾਰੀ ਜਿਹੜੀ ਇਹ ਦੇਖਣ ਨੂੰ ਸਾਨੂੰ ਅੱਜ ਮਿਲ ਰਹੀ ਹੈ, ਮੇਰੇ ਬੱਚੇ, ਅਸੀਂ ਛੋਟੇ ਛੋਟੇ ਬੱਚੇ ਛੱਡ ਕੇ, ਲੇਡੀ ਸਟਾਫ, ਅਸੀਂ ਇਸ ਵਕਤ ਆਪਣੇ ਕਾਲਜ 'ਚ ਆਏ ਹਾਂ ਆਪਣੀ ਜੌਬਸ ਨੂੰ ਬਚਾਉਣ ਵਾਸਤੇ। ਸਾਡੇ ਬੱਚਿਆਂ ਦਾ ਕੀ ਫਿਊਚਰ ਹੈ? ਤੁਹਾਡੇ ਬੱਚਿਆਂ ਦੇ ਲਈ ਅਸੀਂ ਜ਼ਿੰਮੇਦਾਰ ਹਾਂ, ਤੁਹਾਡੇ ਬੱਚਿਆਂ ਨੂੰ ਅਸੀਂ ਪੜ੍ਹਾਉਂਦੇ ਹਾਂ। ਸਾਡੇ ਬੱਚਿਆਂ ਦਾ ਕੱਲ੍ਹ ਨੂੰ ਕੀ ਫਿਊਚਰ ਹੈ? ਸਾਡਾ ਕੀ ਫਿਊਚਰ ਹੈ? ਅਸੀਂ ਵੀ ਕਿਸੇ ਦਾ ਪਰਿਵਾਰ ਹਾਂ, ਅਸੀਂ ਵੀ ਕਿਸੇ ਦੇ ਬੱਚੇ ਹਾਂ। ਤੇ ਇਹੀ ਭਗਵੰਤ ਮਾਨ ਸਰਕਾਰ ਹੈ, ਕੇਜਰੀਵਾਲ ਸਰਕਾਰ ਹੈ, ਜਦੋਂ ਉਹਨਾਂ ਨੇ ਸਾਨੂੰ ਕਿਹਾ ਸੀ ਕਿ ਜੇਕਰ ਸਾਡੀ ਸਰਕਾਰ ਆਏਗੀ ਤਾਂ ਅਸੀਂ ਇਕੱਲੇ ਇਕੱਲੇ ਬੰਦੇ ਨੂੰ, ਜੇਕਰ ਕਾਂਗਰਸ ਸਰਕਾਰ ਕੱਢ ਵੀ ਦਿੰਦੀ ਹੈ ਤਾਂ ਅਸੀਂ ਤੁਹਾਨੂੰ ਜਾ ਕੇ ਨੌਕਰੀਆਂ ਦੇਵਾਂਗੇ। ਪਰੰਤੂ ਕਿੰਨੇ ਕਿੰਨੇ ਦੇਰ ਇਹਨਾਂ ਨੇ ਸਾਨੂੰ ਕੋਈ ਮੀਟਿੰਗਸ ਨਹੀਂ ਦਿੱਤੀਆਂ, ਸਾਨੂੰ ਕਿਸੇ ਤਰੀਕੇ ਦੀ ਕੋਈ ਸੁਣਵਾਈ ਨਹੀਂ ਹੈ ਜੀ। ਅੱਧੀ ਰਾਤ ਨੂੰ ਜੁਆਇਨ ਕਰਾ ਕੇ ਇਹਨਾਂ ਨੇ ਆਪ ਦੱਸ ਦਿੱਤਾ ਹੈ ਕਿ ਇਹਨਾਂ ਦਾ ਕਿੰਨਾ ਕੁ ਪਾਰਸ਼ਲ ਤੇ ਇਹਨਾਂ ਦਾ ਇੰਪਾਰਸ਼ਲ ਸਿਸਟਮ ਹੈ।
ਕਾਰਨ ਕੀ ਮੰਨਦੇ ਹੋ ਮੈਮ ਅੱਧੀ ਰਾਤੀ ਜੁਆਇਨਿੰਗ ਕਰਾਉਣਾ, ਕਿਉਂਕਿ ਚੋਣ ਜਾਬਤਾ ਵੀ ਲੱਗੀ ਹੈ, ਅੱਗੇ ਚੁਣਾਵ ਵੀ ਹੈਗੇ ਹੈ ਪੰਜ ਸਰਪੰਚਾਂ ਦੇ? ਕਾਰਨ ਕੀ ਮੰਨਦੇ ਹੋ?
ਸਰ, ਤੁਸੀਂ ਆਪ ਸਮਝਦਾਰ ਹੋ, ਸਾਡਾ ਬਿਲਕੁਲ ਗੁਆਂਢੀ ਸੂਬਾ ਹੈ ਹਰਿਆਣਾ, ਉੱਥੇ ਲੋਕਾਂ ਨੂੰ ਇੰਨੇ ਪ੍ਰਿਵਿਲੇਜਿਸ ਨੇ, ਇੰਨੀ ਵਧੀਆ ਫੈਸਿਲਿਟੀਜ਼ ਨੇ ਟੀਚਰਸ ਨੂੰ, ਟੀਚਰ ਨੂੰ ਇੱਕ ਅੱਛਾ ਰੁਤਬਾ ਮੰਨਿਆ ਜਾਂਦਾ ਹੈ। ਪਰੰਤੂ ਮੈਨੂੰ ਨਹੀਂ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਕੋਈ ਚੰਗਾ ਮੈਸੇਜ ਦੇ ਕੇ ਜਾ ਰਹੇ ਹਾਂ। ਕੁਛ ਵੀ ਬਣੋ ਪਰੰਤੂ ਟੀਚਰ ਨਾ ਬਣੋ, ਪੰਜਾਬ ਸਰਕਾਰ ਇਹੀ ਚਾਹੁੰਦੀ ਹੈ। ਯੂਥ ਨੂੰ ਬਾਹਰ ਭੇਜ ਕੇ ਔਰ ਟੀਚਰਸ ਨੂੰ ਬਿਲਕੁਲ ਬਰਬਾਦ ਕਰਕੇ ਸਰਕਾਰ ਇੱਕ ਦੀ ਰੋਟੀ ਖੋਹ ਕੇ ਦੂਜੇ ਨੂੰ ਦੇ ਰਹੀ ਹੈ। ਮੈਨੂੰ ਨਹੀਂ ਲੱਗਦਾ ਇਹ ਕੋਈ ਬਹੁਤ ਸਿਆਣਾ ਫੈਸਲਾ ਹੈ।
ਤੁਹਾਡੀ ਕੀ ਰਣਨੀਤੀ ਰਹੇਗੀ? ਤੁਹਾਡਾ ਕੀ ਪ੍ਰੋਟੈਸਟ ਦਾ ਹੁਣ ਕੀ ਰਣਨੀਤੀ ਰਹੇਗੀ ਆਉਣ
ਸਰ, ਸਾਡੀ ਤਾਂ ਇਹ ਲਾਸਟ ਲੜਾਈ ਹੈ। ਸਾਡੇ ਕੋਲ ਇੱਥੋਂ ਖੋਹਣ ਪਾਉਣ ਲਈ ਕੁਛ ਨਹੀਂ ਹੈ, ਜੋ ਕੁਛ ਖੱਟਿਆ ਇੱਥੋਂ ਹੀ ਖੱਟਿਆ। ਸਾਡੇ ਕੋਲ ਇਹੀ ਇੱਕ ਲਾਸਟ ਹੈ ਕਿ ਅਸੀਂ ਗੇਟ ਬੰਦ ਕਰਾਂਗੇ ਕਾਲਜ ਦੇ, ਪੈਨ ਡਾਊਨ ਸਟ੍ਰਾਈਕ ਕਰਾਂਗੇ। ਵਿਦਿਆਰਥੀ ਸਾਡੇ ਨਾਲ ਨੇ, ਕੋਈ ਐਲੀਜੀਬਲ ਨਹੀਂ, ਕੋਈ ਨਾਨ ਐਲੀਜੀਬਲ ਨਹੀਂ, ਅਸੀਂ ਸਾਰੇ ਗੈਸਟ ਫੈਕਲਟੀ ਹਾਂ ਔਰ ਜਦ ਤੱਕ ਸਾਡੇ ਚੋਂ ਇੱਕ ਵੀ ਬੰਦਾ ਇੱਥੇ ਖੜ੍ਹਾ ਹੈ ਤਾਂ ਇਹ ਸੰਘਰਸ਼ ਜਾਰੀ ਰਹੇਗਾ।
ਜਾਂ ਸਿੱਖਿਆ ਮੰਤਰੀ ਜਾਂ ਕਿਸੇ ਪ੍ਰਸ਼ਾਸਨ ਨਾਲ, ਕਾਲਜ ਮੈਨੇਜਮੈਂਟ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਹਾਲੇ ਤੱਕ ਸਰ ਸਾਡੇ ਨਾਲ ਕਿਸੇ ਨਾਲ ਨਾ ਕੋਈ ਕਿਸੇ ਨੇ ਗੱਲ ਕੀਤੀ ਹੈ, ਨਾ ਸਾਨੂੰ ਕਿਸੇ ਨੇ ਕੁਛ ਪੁੱਛਿਆ ਹੈ। ਸਾਨੂੰ ਤਾਂ ਪਤਾ ਹੀ ਲੱਗਿਆ ਕਿ ਅੱਧੀ ਰਾਤ ਨੂੰ ਇਸ ਤਰ੍ਹਾਂ ਜੁਆਇਨਿੰਗ ਲੈਟਰਸ ਦਿੱਤੇ ਜਾ ਰਹੇ ਨੇ।
ਠੀਕ।